ਸਿਰੀਰਾਗੁ ਮਹਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤਿ ਭਲਾ ਕਿਤੁ ਬਿਧਿ ਮਿਲੈ ਰਸ ਖਾਇ। ਜਾਇ ਪੁਛਹੁ ਸੋਹਾਗਣੀ ਤੁਸਾ ਕਿਉ ਕਰ ਮਿਲਿਆ ਪ੍ਰਭ ਆਇ। ਓਇ ਵੇਪਰਵਾਹ ਨ ਬੋਲਣੀ ਹਉ ਮਲ ਮਲ ਧੋਵਾਂ ਤਿਨ ਪਾਇ। ਭਾਈ ਰੇ ਮਿਲਿ ਸਜਣ ਹਰਿ ਗੁਣ ਸਾਰਿ। ਸੱਜਣ ਸਤਿਗੁਰ ਪੁਰਖ ਹੈ ਦੁਖ ਕੱਢੈ ਹਉਮੈ ਮਾਰਿ। ਰਹਾਉ। ਗੁਰਮੁਖੀਆਂ ਸੁਹਾਗਣੀ ਤਿਨ ਦਇਆ ਪਈ ਮਨਿ ਆਇ। ਸਤਿਗੁਰ ਵਚਨ ਰਤਨ ਹੈ ਜੋ ਮੰਨੈ ਸੋ ਹਰਿ ਰਸ ਖਾਇ। ਸੇ ਵਡਭਾਗੀ ਵਡ ਜਾਣੀਐ ਜਿਨਿ ਹਰਿ ਰਸ ਖਾਧਾ ਗੁਰ ਭਾਇ। ਇਹ ਹਰਿ ਰਸ ਵਣ ਤਿਣ ਸਬਤ ਹੈ ਭਾਗਹੀਣ ਨਹੀਂ ਖਾਇ। ਬਿਨ ਸਤਿਗੁਰ ਪੱਲੇ ਨਾ ਪਵੈ ਮਨਮੁਖ ਰਹੇ ਬਿਲਲਾਇ। ਓਇ ਸਤਿਗੁਰ ਆਗੇ ਨਾ ਨਿਵੈ ਓਨਾ ਅੰਤਰ ਕ੍ਰੋਧ ਬਲਾਇ। ਹਰਿ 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 ਰਸ ਆਪ ਹੈ ਆਪੇ ਹਰਿ ਰਸ ਹੋਇ। ਆਪਿ ਦਇਆ।